ਮੋਕ ਡਰਿੱਲ ਕਾਰਨ ਕਈ ਸਾਲਾਂ ਤੋਂ ਬੰਦ ਪਏ ਘੁੱਗੂਆ ਦੀ ਆਈ ਵਾਰੀ,,,ਘੁੱਗੂਆ ਦੀ ਕੀਤੀ ਗਈ ਮੁਰੰਮਤ ਤਾਂ ਕਿ ਕੱਲ ਮੋਕ ਡਰਿੱਲ ਸਮੇਂ ਇਹ ਘੁੱਗੂ ਸਹੀ ਤਰ੍ਹਾਂ ਨਾਲ ਵਜਾਏ ਜਾ ਸਕਣ। 7 ਮਈ ਨੂੰ ਹੋਣ ਜਾ ਰਹੀ ਮੋਕ ਡਰਿੱਲ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚਲਦੀਆਂ ਨਜ਼ਰ ਆ ਰਹੀਆਂ ਹਨ। ਇਸ ਮੋਕ ਡਰਿੱਲ ਕਾਰਨ ਬਟਾਲਾ ਨਗਰ ਨਿਗਮ ਤੋਂ ਇਲਾਵਾ ਜਿੱਥੇ-ਜਿੱਥੇ ਵੀ ਇਹ ਘੁੱਗੂ ਲੱਗੇ ਹੋਏ ਹਨ, ਉਹਨਾਂ ਦੀ ਮੁਰੰਮਤ ਕਰਦੇ ਹੋਏ ਫਾਇਰ ਬ੍ਰਿਗੇਡ ਅਧਿਕਾਰੀਆਂ ਵੱਲੋਂ ਉਸ ਨੂੰ ਚਲਾ ਕੇ ਦੇਖਿਆ ਗਿਆ। ਇਸ ਮੌਕੇ ਫਾਇਰ ਬ੍ਰਿਗੇਡ ਅਧਿਕਾਰੀਆਂ ਸਮੇਤ ਨਗਰ ਨਿਗਮ ਬਟਾਲਾ ਦੇ ਮੇਅਰ ਦਾ ਕਹਿਣਾ ਸੀ ਕਿ ਇਹ ਘੁੱਗੂ ਐਮਰਜੈਂਸੀ ਵਾਸਤੇ ਇਸਤੇਮਾਲ ਹੁੰਦੇ ਹਨ ਅਤੇ ਜੋ ਮੋਕ ਡਰਿੱਲ ਹੋਣ ਜਾ ਰਹੀ ਹੈ। ਆਓ ਦੇਖਦੇ ਹਾਂ 24x7 News Punjab ਤੇ ਬਟਾਲਾ ਤੋਂ ਪੱਤਰਕਾਰ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਸ਼ਰਮਾ, ਫਾਇਰ ਅਫਸਰ, ਨਗਰ ਨਿਗਮ ਬਟਾਲਾ ਤੋਂ।
ਸਰ, ਅੱਜ ਕੀ ਕੰਮ ਕੀਤਾ ਇੱਥੇ ਆਣ ਕੇ ਤੁਸੀਂ?
ਅਸੀਂ ਜੀ ਰੂਟੀਨ ਚੈਕਿੰਗ ਸੀਗੀ ਸਾਡੀ, ਇਹਦੀ ਜਿਹੜਾ ਸਾਇਰਨ ਲੱਗਾ ਦਾ ਵਾ, ਐਮਰਜੈਂਸੀ ਸਾਇਰਨ, ਇਹਨੂੰ ਅੱਜ ਰੂਟੀਨ 'ਚ ਚੈੱਕ ਕੀਤਾ ਗਿਆ ਵੀ ਇਹ ਵਰਕਿੰਗ 'ਚ ਹੈਗਾ ਕਿ ਨਹੀਂ ਹੈਗਾ। ਉਹਦੀ ਇੱਕ ਟਰਾਈ ਲਿੱਤੀ ਗਈ ਹੈ ਬਸ।
ਸਰ, ਕਿਸ ਕਾਰਨ ਅੱਜ ਚੈੱਕ ਕੀਤਾ ਗਿਆ? ਕੋਈ ਸਰਕਾਰੀ ਆਰਡਰ?
ਵੈਸੇ ਰੂਟੀਨ ਚੈਕਿੰਗ ਸੀਗੀ ਜੀ ਇਹ, ਇਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਮੌਕੇ ਤੇ ਚੱਲਦਾ ਹੈ ਕਿ ਨਹੀਂ ਚੱਲਦਾ, ਉਹਦੇ ਕਰਕੇ ਇਹਦੀ ਰੂਟੀਨ ਜਿਹੜੀ ਚੈਕਿੰਗ ਉਹ ਹਰ ਹੀ ਕਰਦੇ ਆ 3-4 ਮਹੀਨੇ ਬਾਅਦ, ਉਹੀ ਚੈਕਿੰਗ ਕੀਤੀ ਗਈ ਹੈ।
ਸਰ, ਇਹ ਹੁੰਦਾ ਸੀ ਪਹਿਲਾਂ ਕਿਤੇ ਲੋੜ ਪੈਣ ਤੇ ਚੱਲਦਾ ਸੀ, ਬੜੀ ਦੇਰ ਬਾਅਦ ਚੈਕਿੰਗ ਇਹਦੀ ਹੋਣ ਲੱਗੀ ਫਿਰ ਤਾਂ।
ਨਹੀਂ, ਇਹਦੇ ਇਸ ਤਰ੍ਹਾਂ ਸੀਗਾ ਵੀ ਇੱਥੋਂ ਦਫ਼ਤਰ ਪਹਿਲੇ ਸਾਡਾ ਇੱਥੇ ਸੀਗਾ, ਉਦੋਂ ਹੀ ਰੂਟੀਨ 'ਚ ਚਲਾਉਂਦੇ ਰਹੇ ਹਾਂ। ਹੁਣ ਸਾਡਾ ਦਫ਼ਤਰ ਇੱਥੋਂ ਸ਼ਿਫਟ ਹੋ ਕੇ ਤੇ ਚਲਾ ਗਿਆ ਬੇਰਿੰਗ ਕਾਲਜ ਲਾਗੇ, ਉਹਦੇ ਕਰਕੇ ਵੇਲੇ ਕੁ ਵੇਲੇ ਚਲਾਈਦਾ ਵਾ, ਲੇਕਿਨ ਜ਼ਿਆਦਾ ਲੰਬੀ ਹੂਟਿੰਗ ਨਹੀਂ ਕਰੀਦੀ। ਅੱਜ ਥੋੜ੍ਹੀ ਲੰਬੀ ਹੂਟਿੰਗ ਕੀਤੀ ਗਈ ਆ, ਇਸ ਕਰਕੇ ਤੁਹਾਨੂੰ ਵੀ ਇਹਦੇ ਬਾਰੇ ਸਾਰੀ ਸ਼ਹਿਰ ਨੂੰ ਪਤਾ ਲੱਗਾ ਵੀ ਚੱਲ ਰਿਹਾ।
ਇਹ ਹੋਰ ਵੀ ਸ਼ਹਿਰ 'ਚ ਲੱਗੇ ਦੇ ਕਿਤੇ ਫੈਕਟਰੀ, ਉਹ ਵੀ ਚੈੱਕ ਕਰ ਰਹੇ ਤੁਸੀਂ?
ਜੀ, ਕਿਸੇ ਵੀ ਐਮਰਜੈਂਸੀ ਦੌਰਾਨ ਜਦੋਂ ਲੋਕਾਂ ਨੂੰ ਅਗਾਹ ਕਰਨ ਲਈ ਇਹ ਜਿਹੜੇ ਆ ਸਾਇਰਨ ਸਿਸਟਮ ਲੱਗੇ ਹੁੰਦੇ ਆ, ਉਹ ਜੇ ਸ਼ਹਿਰ 'ਚ ਜਿਹੜੀ ਜਿਹੜੀ ਵੱਡੀਆਂ ਫਾਊਂਡਰੀਆਂ ਨੇ ਜਾਂ ਫੈਕਟਰੀਆਂ ਨੇ, ਉਹਨਾਂ ਵਿੱਚ ਵੀ ਲੱਗੇ ਨੇ, ਉਹਨਾਂ ਨੂੰ ਵੀ ਇਹਦੇ ਬਾਰੇ ਜਾਣੂ ਕਰਾਇਆ ਗਿਆ ਵੀ ਲੋੜ ਪੈਣ 'ਤੇ ਉਹਨਾਂ ਨੂੰ ਜਦੋਂ ਅਸੀਂ ਮੈਸੇਜ ਕੋਈ ਵੀ ਕਨਵੇ ਕਰਦੇ ਹਾਂ ਤੇ ਇਹਨੂੰ ਕਿਸ ਕਿਸ ਤਰੀਕੇ ਨਾਲ ਚਲਾਓ।
ਮੇਅਰ ਸਾਹਿਬ, ਜਿਹੜੀ ਕੱਲ੍ਹ ਮੋਕ ਡਰਿੱਲ ਚੱਲਦੀ ਪਈ ਆ, ਉਹਦੇ ਵਾਸਤੇ ਕੀ ਤਿਆਰੀਆਂ ਆਪਣੇ ਨਗਰ ਨਿਗਮ ਵੱਲੋਂ?
ਦੇਖੋ, ਸਾਡੇ ਕੋਲ ਇੱਥੇ ਜਿਹੜਾ ਸਾਇਰਨ ਆ, ਉਹ ਮੋਕ ਡਰਿੱਲ ਦੇ ਵਿੱਚ ਬੜੀ ਅਹਿਮ ਰੋਲ ਅਦਾ ਕਰਨ ਵਾਸਤੇ ਹੈ। ਉਹਦੀ ਅੱਜ ਤਿਆਰੀ ਦੇ ਲਈ ਅੱਜ ਉਹਨੂੰ ਟੈਸਟ ਕੀਤਾ ਗਿਆ ਤੇ ਬਿਲਕੁਲ ਸਹੀ ਪਾਇਆ ਗਿਆ। ਕੱਲ੍ਹ 7 ਤਰੀਕ ਨੂੰ ਜਦੋਂ ਮੋਕ ਡਰਿੱਲ ਹੋਏਗੀ, ਇਹਦੀ ਉਹਦੇ 'ਚ ਵਰਤੋਂ ਕਰਨੀ ਹੁੰਦੀ ਹੈ। ਸਾਨੂੰ ਸਰਕਾਰ ਵੱਲੋਂ ਹਦਾਇਤਾਂ ਆਈਆਂ ਨੇ, ਡੀਸੀ ਸਾਹਿਬ ਦੀ ਲੈਟਰ ਆਈ ਹੈ ਕਿ ਜਿੰਨੇ ਵੀ ਤੁਹਾਡੇ ਸ਼ਹਿਰ ਦੇ ਵਿੱਚ ਸਾਇਰਨ ਨੇ, ਇਹਨਾਂ ਸਾਰਿਆਂ ਨੂੰ ਠੀਕ ਕਰਕੇ ਰੱਖਿਆ ਜਾਏ ਤਾਂ ਕਿ ਕੱਲ੍ਹ ਮੋਕ ਡਰਿੱਲ ਦੇ ਵਿੱਚ ਇਹਨਾਂ ਨੂੰ ਵਰਤਿਆ ਜਾ ਸਕੇ।
ਹੋਰ ਵੀ ਕੋਈ ਤਿਆਰੀਆਂ ਦੇ ਆਰਡਰ ਆਏ ਕੋਈ ਇਹ ਹੂਟਰਾਂ ਦੇ?
ਨਹੀਂ, ਸਾਡੇ ਕਾਰਪੋਰੇਸ਼ਨ 'ਚ ਤੇ ਬਸ ਇਹੀ ਹੈ ਤੇ ਬਾਕੀ ਜੇ ਕੋਈ ਸਰਕਾਰ ਦੀਆਂ ਹੋਰ ਹਦਾਇਤਾਂ ਆਈਆਂ ਤੇ ਉਸ ਤਰ੍ਹਾਂ ਦਾ ਉਹਦਾ ਪਾਲਣ ਕੀਤਾ ਜਾਏਗਾ।
ਸਰ, ਇਹ ਪਹਿਲਾਂ ਕਿੱਥੇ ਵਰਤਿਆ ਜਾਂਦਾ ਹੁੰਦਾ ਸੀ ਹੂਟਰ? ਪਹਿਲਾਂ ਕਦੋਂ ਵਰਤਿਆ ਜਾਂਦਾ ਸੀ? ਹੁਣ ਤੇ ਮੌਕ ਡਰਿੱਲ ਤੇ।
ਜਦੋਂ 71 ਦੀ ਲੜਾਈ ਦੇ ਵਿੱਚ ਵੀ ਵਰਤਿਆ ਜਾਂਦਾ ਸੀ। ਤੇ ਇਸ ਤਰ੍ਹਾਂ ਹੀ ਸਮੇਂ-ਸਮੇਂ ਦੇ ਉੱਤੇ ਜਦੋਂ ਕਰੋਨਾ ਆਇਆ ਤਾਂ ਵੀ ਇਹਨੂੰ ਵਰਤਿਆ ਜਾਂਦਾ ਸੀ।
ਦੁਬਾਰਾ, ਦੁਬਾਰਾ। ਆਹ ਕੰਧ ਢਾਹ ਦਿਓ, ਕੰਧ ਢਾਹ ਦਿਓ, ਆਵਾਜ਼ ਦੱਬਦੀ।